ਵਾਹਿਗੁਰੂ ਜੀ ਦਾ ਖਾਲਸਾ ਸ਼੍ਰੀ ਵਾਹਿਗੁਰੂ ਦੀ ਫਤਿਹ ਸ਼੍ਰੀ ਜੈ ਸ਼੍ਰੀ ਰਾਮ ਔਰ ਜੈਬਾਬ ਜੈ ਮਸੀਹ ਦੀ ਹਾਲੇਲੂਇਆ ਹਾਲੇਲੂਇਆ ਸੋ ਮੈਂ ਪਰਵੀਨ ਬਾਬਾ ਵਾਈਸ ਪ੍ਰੈਜ਼ੀਡੈਂਟ ਮਿਊਂਸੀਪਲ ਕੌਂਸਲਰ ਦੀਨਾਨਗਰ ਔਰ ਧਾਰੀਵਾਲ ਦੇ ਵਿੱਚ ਮੇਰਾ ਬਹੁਤ ਹੀ ਜ਼ਿਆਦਾ ਪਿਆਰ ਹੈ ਔਰ ਇਹ ਵੀ ਮੇਰੀ ਬਦੇਸ਼ਰੀ ਹੈ ਕਿਉਂਕਿ ਇੱਥੇ ਦੇ ਜੀਵਾਂ ਨਾਲ ਮੇਰਾ ਬਹੁਤ ਹੀ ਪਿਆਰ ਹੈ ਕਾਫੀ ਸਾਲਾਂ ਤੋਂ ਮੈਂ ਇੱਥੇ ਆਣਾ ਜਾਣਾ ਵਾ ਸੋ ਅੱਜ ਮੈਨੂੰ ਸ਼ਹੀਦ ਭਗਤ ਸਿੰਘ ਕਲੱਬ ਨੇ ਇਨਵਾਈਟ ਕੀਤਾ ਬੁਲਾਇਆ ਮੈਨੂੰ ਮਨ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਬੱਚਿਆਂ ਨੇ ਸਾਨੂੰ ਬੁਲਾਇਆ ਹੈ ਔਰ ਮੈਂ ਤੇ ਵੈਸੇ ਹੀ ਕੋਈ ਵੀ ਤਿਹਾਰ ਹੋਵੇ ਹਾਰੀਵਾਲ ਦੇ ਅੰਦਰ ਕੋਈ ਵੀ ਅਨਫ ਅਲੀ ਫੈਸਟੀਵਲ ਹੋਵੇ ਸੋ ਮੈਂ ਬੜੀ ਭਾਜ ਦੇ ਭਾਜ ਦੇ ਪਜਸਰ ਬੜੀਆਂ ਖੁਸ਼ੀਆਂ ਛਲਾਂਗਾ ਮਾਰ ਕੇ ਆਈ ਦਾ ਵਾ ਰਾਮ ਰਿਲਾ ਦਿਨਾਂ ਦੇ ਵਿੱਚ ਵੀ ਔਰ ਵੱਡੇ ਦਿਨਾਂ ਦੇ ਵਿੱਚ ਵੀ ਔਰ ਅੱਜ ਵੀ ਬੜੀ ਮਨ ਨੂੰ ਖੁਸ਼ੀ ਸੀ ਬਲਕਿ ਮੈਂ ਪ੍ਰੋਗਰਾਮ ਤੇ ਸੀ ਉਥੋਂ ਪ੍ਰੋਗਰਾਮ ਨੂੰ ਔਰ ਛੱਡ ਕੇ ਤੇ ਆਪਜੀ ਵਾਸਤੇ ਫਟਾਫਟ ਪਹੁੰਚੇ ਕਿਉਂਕਿ ਮੈਂ ਟਾਈਮ ਦਿੱਤਾ ਸੀਗਾ ਪਰ ਮੈਂ ਕਿੱਸੇ ਥੋੜੀ ਲੇਟ ਹੋ ਜਾਵਾਂਗੇ ਬਟ ਆਏ ਹਾਂ ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਵਾ ਇਹ ਬੱਚ ਬੋੜਿਆਂ ਬੱਚਿਆਂ ਨੇ ਨੌਜਵਾਨਾਂ ਨੇ ਉਪਰਾਲਾ ਕੀਤਾ ਹੈ ਖੇਡਾਂ ਦਾ ਇੱਕ ਬਹੁਤ ਹੀ ਅੱਛਾ ਉਪਰਾਲਾ ਹੈ ਬੱਚਿਆਂ ਦਾ ਨੌਜਵਾਨਾਂ ਦਾ ਕਿਉਂਕਿ ਅੱਜ ਦੇ ਨੌਜਵਾਨ ਜਿਹੜੇ ਨੇ ਉਹ ਇਹ ਖੇਲ ਔਰ ਜੋ ਸਾਡੇ ਸਾਂਸਕ੍ਰਿਤੀ ਜੋ ਪੰਜਾਬ ਦੀ ਸਾਂਸਕ੍ਰਿਤੀ ਹੈ ਉਹਨੂੰ ਭੁੱਲਦੇ ਜਾ ਰਹੇ ਨੇ ਔਰ ਅੱਜ ਨਸ਼ਿਆਂ ਦੀ ਤੋੜ ਦੇ ਵਿੱਚ ਭਜੇ ਹੋਏ ਨੇ ਤੋ ਨਾ ਨਸ਼ਿਆਂ ਤੋਂ ਦੂਰ ਹੋਣਾ ਚਾਹੀਦਾ ਵਾ ਨਸ਼ਾ ਜਿਹੜਾ ਵਾ ਜਵਾਨੀ ਘਰ ਕ ਘਾਰਿਆ ਔਰ ਸਾਡਾ ਪੰਜਾਬ ਜਿਹੜਾ ਵਾ ਉਹ ਖਾਲੀ ਹੁੰਦਾ ਜਾਂਦਾ ਨੌਜਵਾਨਾਂ ਤੋਂ ਕਿਉਂਕਿ ਨੌਜਵਾਨ ਬਾਹਰ ਵਾਲੇ ਪਾਸੇ ਤੁਰਦੇ ਜਾਂਦੇ ਨੇ ਤੇ ਸਾਡਾ ਪੰਜਾਬ ਜਿਹੜਾ ਵਾ ਸਾਰਾ ਬਿਲਕੁਲ ਨੌਜਵਾਨਾਂ ਤੋਂ ਖਾਲੀ ਹੋ ਰਿਹਾ ਵਾ ਬਾਕੀ ਬਾਹਰ ਦੇ ਲੋਕ ਜਿਹੜੇ ਨੇ ਆ ਕੇ ਯੂਪੀ ਤੋਂ ਕੋਈ ਕਿੱਥੇ ਕੋਈ ਕੋਈ ਤੇ ਹੈਟ ਬਟ ਉਹ ਹੈ ਤੇ ਸਾਡੇ ਹਿੰਦੂस्तानी ਨੇ ਪਰ ਉਹ ਸਾਡੇ ਦੂਜੇ ਲੋਕਾਂ ਦੇ ਇਲਾਕਿਆਂ ਵਿੱਚੋਂ ਆ ਕੇ ਸਾਡੇ ਪੰਜਾਬ ਦੇ ਵਿੱਚ ਆਪਣਾ ਵਾਸਾ ਕਰ ਰਹੇ ਨੇ ਸੋ ਉਸ ਪੰਜਾਬੀਆਂ ਨੂੰ ਅਸੀਂ ਇਹੀ ਕਹਿੰਨੇ ਆ ਬੱਚਿਆਂ ਨੂੰ ਇਹੀ ਕਹਿੰਨੇ ਆ ਕਿ ਆ ਬੱਚਿਓ ਸਭ ਨਸ਼ੇ ਨੂੰ ਛੱਡੋ ਔਰ ਇੱਥੇ ਹੀ ਪੜ੍ਹਾਈਆਂ ਕਰੋ ਔਰ ਇੱਥੇ ਹੀ ਮਿਹਨਤ ਕਰੋ ਔਰ ਇੱਥੇ ਹੀ ਪੰਜਾਬ ਨੂੰ ਫਿਰ ਦੁਬਾਰਾ ਸੁੰਦਰ ਬਣਾਓ ਜੋ ਪੰਜ ਦਰਿਆਵਾਂ ਦਾ ਇੱਕ ਸਾਡਾ ਪੰਜਾਬ ਸੀਗਾ ਇਹ ਨਸ਼ਿਆਂ ਦਾ ਦਰਿਆ ਬਣਿਆ ਹੋਇਆ ਉਹ ਨਸ਼ਿਆਂ ਦਾ ਦਰਿਆ ਦਾ ਜਿਹੜਾ ਕਲੰਕ ਸਾਡੇ ਮੱਥੇ ਤੇ ਲੱਗ ਚੁੱਕਾ ਹੈ ਪਸ ਪੰਜਾਬ ਤੋਂ ਸੀ ਮੈਂ ਨੌਜਵਾਨਾਂ ਨੂੰ ਇਹ ਹੀ ਅਪੀਲ ਕਰਾਂਗੀ ਕਿ ਜਿਸ ਤਰ੍ਹਾਂ ਇਹ ਬੱਚੇ ਇੱਧਰ ਵੀ ਖੇਡਾਂ ਕਰਦੇ ਪਏ ਨੇ ਅੱਜ ਕ੍ਰਿਕਟ ਦਾ ਮੈਚ ਕਰ ਰਹੇ ਨੇ ਇਸੇ ਤਰੀਕੇ ਸਾਰੇ ਪਾਸੇ ਬੱਚੇ ਇਹ ਹੀ ਖੇਡਾਂ ਦੇ ਵਿੱਚ ਆਪਣਾ ਰੁਝਾਨ ਬਣਾਉਣ ਔਰ ਆਪਣਾ ਪੰਜਾਬ ਦਾ ਨਾਮ ਉੱਚਾ ਕਰਨ ਔਰ ਇਹ ਨਸ਼ਿਆਂ ਤੋਂ ਦੂਰ ਜਾਣ ਮੇਰੀ ਨਮਸਤੈ ਇਹ ਹੀ ਦੁਆ ਹੈ ਦਿਨ ਦੁਗਣੀ ਰਾਤ ਚੋਗਣੀ ਹੈ ਮੇਰੇ ਨੌਜਵਾਨ ਆਪਣੀ ਪੰਜਾਬ ਦਾ ਨਾਮ ਕਮਾਉਣ ਸਾਰੇ ਭੈਣ ਭਰਾਵਾਂ ਨੂੰ ਜੈ ਐਮ ਸੀ ਦੀ ਸਸਿਆਕਾਲ ਜੈ ਸ਼ੀ ਗਾਮ ਅੱਜ ਜੋ ਵੀ ਆ ਇੱਥੇ ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਟੂਰਨਾਮੈਂਟ ਕਰਾਜਿਆ ਰਿਹਾ ਹੈ ਇਹਦੇ ਵਿੱਚ ਅੱਜ ਸਾਡੇ ਬਾਬਾ ਪ੍ਰਵੀਨ ਜੀ ਜੋ ਕਿ ਸਮਾਜ ਸੇਵਿਕ ਵੀ ਨੇ ਔਰ ਦੀਨਾ ਨਗਰ ਤੋਂ ਵਾਈਸ ਪ੍ਰੈਜ਼ੀਡੈਂਟ ਵੀ ਨੇ ਇਹਨਾਂ ਦਾ ਇੱਥੇ ਪਹੁੰਚਣ ਤੇ ਮੈਂ ਧੰਨਵਾਦ ਕਰਨਾ ਕਿਉਂਕਿ ਇਹਨਾਂ ਸ਼ਖਸੀਅਤਾਂ ਦੇ ਬਦੌਲਤ ਅੱਜ ਵੀ ਸਾਡੇ ਨੌਜਵਾਨ ਖੇਡ ਪ੍ਰਤੀ ਊਰਜਾ ਰੱਖਦੇ ਨੇ ਕਿਉਂਕਿ ਕੱਲ ਵੀ ਮੈਂ ਇੱਥੇ ਪਹੁੰਚਿਆ ਸਾਂ ਉਹ ਦੇਖਿਆ ਸੀ ਇੰਨੇ ਪਿੰਡਾਂ ਦੇ ਨੌਜਵਾਨ ਇਕੱਠੇ ਹੋਇਆ ਔਰ ਨਸ਼ੇ ਤੋਂ ਦੂਰ ਰਹਿਣ ਦੀ ਹਰ ਵਾਰੀ ਦਾ ਦਿੱਤੀ ਜਾਂਦੀ ਆ ਜਿਵੇਂ ਕਿ ਸਾਡੇ ਐਸਐਸਪੀ ਸਾਹਿਬ ਗਰਦਾਸਪੁਰੋ ਵੀ ਮੈਂ ਕਈ ਵਾਰੀ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਕੈਂਪ ਲਗਾਉਂਦਾ ਵੀ ਇਸ ਕਰਕੇ ਅਸੀਂ ਕੋਈ ਵੀ ਜਦੋਂ ਵੀ ਕੋਈ ਕਲੱਬ ਟੂਰਨਾਮੈਂਟ ਕਰਾਂਦੀ ਆ ਅਸੀਂ ਵੱਧ ਚੜ ਕੇ ਹਿੱਸਾ ਲੈਣੇ ਆ ਤੇ ਸਾਰੇ ਸਮਾਜ ਨੂੰ ਚਾਹੀਦਾ ਆ ਵੀ ਇਹਨਾਂ ਦਾ ਸਹਿਯੋਗ ਕਰਨਾ ਚਾਹੀਦਾ ਆ ਇਸ ਲਈ ਅੱਜ ਅਸੀਂ ਬਾਬਾ ਪ੍ਰਵੀਨ ਜੀ ਨੂੰ ਅਸੀਂ ਵਿਸ਼ੇਸ਼ ਤੌਰ ਤੇ ਇੱਥੇ ਸੱਦਿਆ ਸੀ ਔਰ ਰਿਕੁਐਸਟ ਕੀਤੀ ਸੀ ਬਾਬਾ ਜੀ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਉਦਘਾਟਨ ਵੇਲੇ ਪਹੁੰਚੇ ਨੇ ਤੇ ਬੱਚਿਆਂ ਨੂੰ ਅਸ਼ੀਰਵਾਦ ਕਰਨ ਦੇਣ ਵਾਸਤੇ ਆਏ ਨੇ ਅਸੀਂ ਬਾਬਾ ਪ੍ਰਵੀਨ ਜੀ ਦਾ ਧੰਨਵਾਦ ਕਰਨੇ ਆ ਇਹ ਸਮਾਜ ਦੀ ਸੇਵਾ ਕਰ ਰਹੇ ਨੇ ਉਹ ਇਹ ਤਾਂ ਹੀ ਸਮਾਜ ਸਹੀ ਲੀਕਾਂ ਤੇ ਜਾ ਰਿਹਾ ਆ ਉਹ ਧੰਨਵਾਦ ਕਰਨੇ ਆ ਇਹ ਕਲੱਬ ਦੇ ਮੈਂਬਰਾਂ ਦਾ ਵੀ ਜਿਨ੍ਹਾਂ ਨੇ ਇੰਨਾ ਟੂਰਨਾਮੈਂਟ ਆ ਕਰਾ ਕੇ ਨਸ਼ਿਆਂ ਤੋਂ ਦੂਰ ਰਹਿਣ ਲਈ ਸੁਚੇਤ ਰੱਖਣ ਜਾ ਰਹੇ ਸ਼ਹਿਰ ਵਾਸੀਆਂ ਨੂੰ ਧੰਨਵਾਦ